ਕੌਣ ਨੇ ਉਹ ਲੋਕ ਜੋ ਭਾਰਤ ਦੇ ਹੋਣ ਦੇ ਬਾਵਜੂਦ ਵੀ ਵੋਟਾਂ ਨਹੀਂ ਪਾ ਸਕਦੇ? ਭਾਰਤ ਇੱਕ ਲੋਕਤੰਤਰ ਦੇਸ਼ ਹੈ, ਜਿੱਥੇ ਹਰ ਇੱਕ ਨੂੰ ਵੋਟ ਪਾ ਕੇ ਆਪਣੀ ਸਰਕਾਰ ਚੁਣਨ ਦਾ ਅਧਿਕਾਰ ਹੈ। ਸਾਡੇ ਵੱਲੋਂ ਚੁਣੇ ਗਏ ਲੀਡਰ ਹੀ ਸਾਡੇ ਲਈ ਆਵਾਜ਼ ਬੁਲੰਦ ਕਰਦੇ ਔਰ ਸਾਡੇ ਕੰਮ ਕਰਵਾਉਂਦੇ ਨੇ। ਤਾਂ ਲੋਕ ਜਿਹੜੇ ਨੇ, ਲੋਕਾਂ ਨੂੰ ਲੀਡਰਾਂ ਤੋਂ ਉਮੀਦਾਂ ਹੁੰਦੀਆਂ ਨੇ ਤੇ ਲੋਕ ਇਸੇ ਕਰਕੇ ਵੋਟਾਂ ਪਾਉਂਦੇ ਨੇ। 97 ਕਰੋੜ ਲੋਕ ਨੇ ਭਾਰਤ ਦੇ ਵਿੱਚ ਵੋਟਰ ਨੇ, ਪਰ ਦੋਸਤੋ, ਤੁਹਾਨੂੰ ਇਹ ਗੱਲ ਸੁਣ ਕੇ ਬੇਹੱਦ ਹੈਰਾਨੀ ਹੋਏਗੀ ਕਿ ਕਈ ਲੋਕ ਜੋ ਭਾਰਤ ਦੇ ਹੋਣ ਦੇ ਬਾਵਜੂਦ ਵੀ ਵੋਟ ਪਾਉਣ ਦੇ ਲਈ ਐਲੀਜੀਬਲ ਨਹੀਂ ਹੁੰਦੇ। ਉਹ ਕਿਹੜੀ-ਕਿਹੜੀ ਕੈਟਾਗਰੀ ਹੁੰਦੀ ਹੈ, ਅੱਜ ਦੇ ਇਸ ਸਪੈਸ਼ਲ ਰਿਪੋਰਟ ਦੇ ਵਿੱਚ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਕਿ ਭਾਰਤ ਦੇ ਵਿੱਚ ਰਹਿਣ ਦੇ ਬਾਵਜੂਦ ਵੀ ਵੋਟ ਕਿਉਂ ਨਹੀਂ ਪਾ ਸਕਦੇ। ਹੁਣ ਸਵਾਲ ਤਾਂ ਤੁਸੀਂ ਵੀ ਕਰੋਗੇ ਵੀ ਇਹ ਕਿਵੇਂ, ਅਸੀਂ ਨਹੀਂ ਕਹਿ ਰਹੇ ਹੈਗੇ, ਕਨਸਟੀਟਿਊਸ਼ਨ ਕਹਿ ਰਿਹਾ। ਜੋ ਰਿਸਰਚ ਸਾਹਮਣੇ ਆਈਆਂ, ਜੋ ਕਨਸਟੀਟਿਊਸ਼ਨ ਦੇ ਮੁਤਾਬਕ ਇਹ ਕੁਝ ਲੋਕ ਨੇ ਜੋ ਵੋਟਾਂ ਜਿਹੜੇ ਨੇ ਨਹੀਂ ਪਾ ਸਕਦੇ, ਐਲੀਜੀਬਲ ਨਹੀਂ ਹੈਗੇ। ਤਾਂ ਖਾਸ ਤੌਰ ਤੇ ਬੇਸਿਕਲੀ ਹੁੰਦਾ ਹੈ ਕਿ ਜੇ ਕੋਈ ਮਾਨਸਿਕ ਤੌਰ ਤੇ ਪਰੇਸ਼ਾਨ ਹੈਗਾ, ਉਹ ਵੋਟ ਨਹੀਂ ਪਾ ਸਕਦਾ, ਐਲੀਜੀਬਲ ਨਹੀਂ ਹੈਗਾ। ਜੇ ਕੋਈ ਵਿਅਕਤੀ ਜੇਲ੍ਹ ਦੇ ਵਿੱਚ ਅੰਡਰ ਟ੍ਰਾਇਲ ਚੱਲ ਰਿਹਾ, ਉਹ ਵੋਟ ਨਹੀਂ ਪਾ ਸਕਦਾ। ਔਰ ਉੱਥੇ ਜੇ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਜੇ ਕੋਈ ਭਾਰਤ ਦੀ ਨਾਗਰਿਕਤਾ ਛੱਡ ਚੁੱਕਿਆ ਹੈ, ਬਾਹਰ ਵਿਦੇਸ਼ਾਂ ਦੇ ਵਿੱਚ ਸੈਟਲ ਹੋ ਗਏ ਨੇ, ਤਾਂ ਉਹ ਨਹੀਂ ਵੋਟ ਪਾ ਸਕਦਾ। ਤਾਂ ਇਸ ਤਰ੍ਹਾਂ ਦੇ ਕੁਝ ਪੁਆਇੰਟਸ ਨੇ ਜਿਹੜੀ ਸਮਝਾਉਣ ਦੀ ਤੁਹਾਨੂੰ ਕੋਸ਼ਿਸ਼ ਕਰਾਂਗੇ। 18 ਸਾਲ ਜਾਂ ਇਸ ਤੋਂ ਵੱਧ ਉਮਰ ਦੇ ਹੋ, ਤੁਹਾਨੂੰ ਵੋਟ ਪਾਉਣ ਦਾ ਅਧਿਕਾਰ ਹੈਗਾ, ਪਰ ਕੁਝ ਅਜਿਹੇ ਲੋਕ ਨੇ ਜਿਨ੍ਹਾਂ ਨੂੰ ਵੋਟ ਪਾਉਣ ਦਾ ਅਧਿਕਾਰ ਨਹੀਂ ਹੈਗਾ। ਤਾਂ ਇਹ ਕਾਰਨ ਕੀ ਹੈਗਾ ਕਿ ਬਹੁਤ ਸਾਰੇ ਜਿਹੜੇ ਲੋਕ ਨੇ ਉਹ ਵੋਟਰ ਸੂਚੀ ਵਿੱਚ ਤਾਂ ਹੈਗੇ ਨੇ, ਪਰ ਵੋਟ ਨਹੀਂ ਪਾ ਸਕਦੇ। ਭਾਰਤ ਦੇ ਸੰਵਿਧਾਨ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਗਿਆ। ਉਦਾਹਰਨ ਦੇ ਵਜੋਂ ਜੇ ਕਿਸੇ ਵਿਅਕਤੀ ਨੂੰ ਅਦਾਲਤ ਦੁਆਰਾ ਮਾਨਸਿਕ ਤੌਰ ਤੇ ਬਿਮਾਰ ਕਰਾਰ ਕਰ ਦਿੱਤਾ ਜਾਵੇ ਤਾਂ ਉਸ ਵਿਅਕਤੀ ਨੂੰ ਵੋਟ ਪਾਉਣ ਦਾ ਅਧਿਕਾਰ ਨਹੀਂ ਹੈ ਤੇ ਅਜਿਹੇ ਵਿਅਕਤੀ ਨੂੰ ਵੋਟ ਪਾਉਣ ਦੀ ਇਜਾਜ਼ਤ ਨਹੀਂ ਦਿੱਤੀ ਜਾਂਦੀ। ਔਰ ਇਸ ਤੋਂ ਇਲਾਵਾ ਭਾਰਤ ਦੇ ਸੰਵਿਧਾਨ ਦੇ ਅਨੁਸਾਰ ਜਿਹੜੇ ਲੋਕ ਵਿਦੇਸ਼ਾਂ ਦੇ ਵਿੱਚ ਵਸ ਗਏ ਨੇ, ਉਹਨਾਂ ਨੂੰ ਵੀ ਵੋਟ ਦਾ ਅਧਿਕਾਰ ਨਹੀਂ ਹੈ। ਉਦਾਹਰਨ ਦੇ ਤੌਰ ਤੇ ਜੇ ਕੋਈ ਵਿਅਕਤੀ ਵਿਦੇਸ਼ਾਂ ਦੇ ਵਿੱਚ ਸੈਟਲ ਹੋ ਜਾਂਦਾ ਹੈ, ਉੱਥੋਂ ਦੀ PR ਲੈ ਲੈਂਦਾ ਹੈ, ਪਰਮਾਨੈਂਟ ਰੈਜ਼ੀਡੈਂਟ ਬਣ ਜਾਂਦਾ ਹੈ ਔਰ ਭਾਰਤ ਦੇ ਵਿੱਚ ਫਿਰ ਉਹਦਾ ਕੋਈ ਲੱਲਾ ਖੱਖਾ ਨਹੀਂ ਰਹਿੰਦਾ, ਉਹ ਵੋਟ ਨਹੀਂ ਪਾ ਸਕਦਾ। ਔਰ ਦੂਜੀ ਗੱਲ, 18 ਸਾਲ ਜਾਂ ਇਸ ਤੋਂ ਵੱਧ ਉਮਰ ਦੇ ਹੋ ਪਰ ਤੁਸੀਂ ਆਪਣਾ VOTING ਸੂਚੀ ਦੇ ਵਿੱਚ ਨਾਮ ਨਹੀਂ ਕਰਾਇਆ, ਯਾਨੀ ਕਿ ਤੁਸੀਂ ਵੋਟ ਲਈ ਫਾਰਮ ਨਹੀਂ ਭਰਿਆ ਹੈਗਾ, ਤਾਂ ਤੁਸੀਂ ਫਿਰ ਵੀ ਵੋਟ ਨਹੀਂ ਪਾ ਸਕਦੇ। ਯਾਨੀ ਕਿ ਤੁਹਾਨੂੰ ਵੋਟ ਬਣਾਉਣੀ ਪਏਗੀ ਜੇ ਤੁਸੀਂ 18 ਸਾਲ ਦੇ ਹੋ ਜਾਂ ਉਸ ਤੋਂ ਵੱਧ ਹੋ। ਜੇ ਨਹੀਂ ਬਣੀ ਤਾਂ ਫਿਰ ਤੁਸੀਂ ਵੋਟ ਦੇ ਲਈ ਐਲੀਜੀਬਲ ਨਹੀਂ ਹੈਗੇ। ਔਰ ਆਖਰੀ ਜਿਹੜਾ ਪੁਆਇੰਟ ਸੀਗਾ, ਉਹਦੇ ਵਿੱਚ ਕਿਸੇ ਨੇ ਕੋਈ ਜੁਰਮ ਕੀਤਾ ਹੈ, ਜੇਲ੍ਹ ਦੇ ਵਿੱਚ ਬੰਦ ਹੈ ਜਾਂ ਕੋਈ ਕੈਦੀ ਅੰਡਰ ਟ੍ਰਾਇਲ ਹੈਗਾ, ਤਾਂ ਉਹ ਵੋਟ ਨਹੀਂ ਪਾ ਸਕਦਾ। ਔਰ ਕਈ ਕੈਦੀ ਇਸ ਤਰ੍ਹਾਂ ਦੇ ਵੀ ਹੁੰਦੇ ਨੇ ਜਿਨ੍ਹਾਂ ਨੂੰ ਵੋਟ ਪਾਉਣ ਦੇ ਲਈ ਅਲਾਉ ਕਰ ਦਿੱਤਾ ਜਾਂਦਾ, ਪਰ ਉਹ ਅਲੱਗ ਤੋਂ ਕੁਝ ਰੀਜ਼ਨਸ ਹੁੰਦੇ ਨੇਗੇ। ਪਰ ਜੇ ਇਹ ਮੇਨ ਜਿਹੜੀਆਂ ਚਾਰ ਗੱਲਾਂ ਨੇਗੀਆਂ, ਤਾਂ ਬੇਸਿਕਲੀ ਜਿਹੜੇ ਲੋਕ ਇਸ ਕੈਟਾਗਰੀ ਦੇ ਵਿੱਚ ਆਉਂਦੇ ਨੇ, ਉਹ ਵੋਟ ਪਾਉਣ ਦੇ ਲਈ ਐਲੀਜੀਬਲ ਨਹੀਂ ਹੁੰਦੇ।